30 ਸਾਲਾ ਸਥਾਪਨਾ ਦਿਵਸ khojewala ਵਿਖੇ ਮਹਾ ਉਤਸਵ ਅਤੇ ਵਿਸ਼ੇਸ਼ ਪ੍ਰਾਰਥਨਾ 5, 6, 7 ਅਪ੍ਰੈਲ, ਦਿਨ ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ, ਸਮਾਂ ਸ਼ਾਮ 6 ਵਜੇ। ਐਤਵਾਰ ਦੀਆਂ ਪ੍ਰਾਰਥਨਾਵਾਂ ਵਿਸ਼ੇਸ਼ ਰਹਿਣਗੀਆਂ। ਦਾ ਓਪਨ ਡੋਰ ਚਰਚ ਤੁਹਾਡਾ ਸਵਾਗਤ ਕਰਦਾ ਹੈ। ਸਭ ਦੁਖੀਆਂ, ਬਿਮਾਰਾਂ ਅਤੇ ਲਾਚਾਰਾਂ ਲਈ ਵਿਸ਼ੇਸ਼ ਪ੍ਰਾਰਥਨਾ ਕੀਤੀ ਜਾਵੇਗੀ। ਆਪ ਵੀ ਆਓ ਅਤੇ ਆਪਣੇ ਨਾਲ ਹੋਰਾਂ ਨੂੰ ਵੀ ਲੈ ਕੇ ਆਓ ਅਤੇ ਪ੍ਰਭੂ ਦੇ ਘਰੋਂ ਆਪਣੀਆਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਪ੍ਰਾਪਤ ਕਰੋ। ਇਸ ਮੌਕੇ ਹੋਣਗੇ ਖੁਦਾ ਦੇ ਮਹਾਨ ਸੇਵਕ ਸੰਗਤਾਂ ਦੇ ਰੂਬਰੂ ਪਰਮੇਸ਼ਵਰ ਦੇ ਪਵਿੱਤਰ ਜ਼ਿੰਦਾ ਕਲਾਮ ਦੇ ਨਾਲ। ਰਜਿਸਟ੍ਰੇਸ਼ਨ ਫ੍ਰੀ, ਰਿਹਾਇਸ਼ free।
Hello, God bless you. ਰੱਬ ਤੁਹਾਨੂੰ ਬਰਕਤ ਦੇਣ, ਜਿਨ੍ਹਾਂ ਦੇ ਵਸੀਲੇ ਦੇ ਨਾਲ ਅੱਜ ਫਿਰ ਮੈਂ ਤੁਹਾਡੇ ਸਾਹਮਣੇ ਪੇਸ਼ ਹੋ ਸਕਿਆ ਹਾਂ। ਬੜੀ ਹੀ ਰੱਬ ਦੀ ਵੱਡੀ ਕਿਰਪਾ ਹੈ ਅਤੇ ਆਪ ਜੀ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਦਾ open door church khojewal ਮਨਾ ਰਿਹਾ ਹੈ 30 ਸਾਲਾ ਸਥਾਪਨਾ ਦਿਵਸ ਅਤੇ ਮਹਾਉਤਸਵ ਅਤੇ ਵਿਸ਼ੇਸ਼ ਪ੍ਰਾਰਥਨਾਵਾਂ, ਜਿਸ ਦੇ ਵਿੱਚ ਸਾਡੇ ਨਾਲ ਪਰਮੇਸ਼ਵਰ ਦੇ ਬਹੁਤ ਹੀ ਮਹਾਨ ਦਾਸ ਡਾਕਟਰ paul dhinakaran ਜੀ ਅਤੇ ਸਿਸਟਰ ਐਵੈਂਜਲਿਨ ਜੀ ਹੋਣਗੇ ਅਤੇ ਇਸ ਦੇ ਵਿੱਚ ਵੱਖ-ਵੱਖ ਦੇਸ਼ਾਂ ਦੀਆਂ ਬਹੁਤ ਸਾਰੀਆਂ ਸੇਵਕਾਈਆਂ ਹਿੱਸਾ ਲੈ ਰਹੀਆਂ ਹਨ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਅਤੇ ਨਾਲ ਦੇ ਸੂਬਿਆਂ ਤੋਂ ਬਹੁਤ ਸਾਰੇ ਸਤਿਕਾਰਯੋਗ ਪਾਸਟਰ ਸਾਹਿਬਾਨ ਇਸ ਦੇ ਵਿੱਚ ਹਾਜ਼ਰ ਹੋਣਗੇ। ਸੋ ਤਮਾਮ ਸੰਗਤਾਂ ਨੂੰ open door church khojewal ਸੱਦਾ ਦਿੰਦਾ ਹੈ। ਆਓ ਇਹਨਾਂ ਪ੍ਰਾਰਥਨਾਵਾਂ ਦੇ ਵਿੱਚ ਵੱਡੇ ਵਿਸ਼ਵਾਸ ਦੇ ਨਾਲ ਆਓ, ਵੱਡੀਆਂ ਬਲੇਸਿੰਗ ਪ੍ਰਾਪਤ ਕਰੋ। ਅਤੇ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ, ਜਿੰਨੇ ਵੀ ਐਂਬੂਲੈਂਸ ਦੇ ਵਿੱਚ ਮਰੀਜ਼ ਹੋਣਗੇ ਉਹਨਾਂ ਦੇ ਖਾਸ ਸਥਾਨ ਜਿਹੜਾ ਹੈ ਉਹ ਨਿਸ਼ਚਿਤ ਕੀਤਾ ਗਿਆ ਹੈ ਤਾਂ ਕਿ ਕਲਾਮ ਪਰਮੇਸ਼ਵਰ ਦਾ ਉਹ ਚੰਗੀ ਤਰ੍ਹਾਂ ਸੁਣ ਸਕਣ ਅਤੇ ਪ੍ਰੇਅਰਸ ਸੁਣ ਸਕਣ। ਜਿੰਨੇ ਵੀ ਬਿਮਾਰ ਮੰਜਿਆਂ ਦੇ ਉੱਤੇ ਲਿਆਂਦੇ ਜਾਣਗੇ, ਜਿੰਨੇ ਵੀ ਪਰੇਸ਼ਾਨ, ਦੁਖੀ, ਲਾਚਾਰ, ਬੋਝ ਦੇ ਥੱਲੇ, ਨਸ਼ਿਆਂ ਦੇ ਥੱਲੇ ਦੱਬੇ ਹੋਣਗੇ, ਸਾਰੇ ਇਹਨਾਂ ਪ੍ਰਾਰਥਨਾਵਾਂ ਦੇ ਵਿੱਚ ਵੱਡੀ ਆਸ਼ੀਸ਼ ਤੇ ਬਰਕਤ ਪਾਉਣਗੇ। ਪੰਜਾਬ ਦੇ ਅੰਦਰ ਇੱਕ ਬਹੁਤ ਹੀ ਵੱਡਾ ਰਿਵਾਈਵਲ ਆ ਰਿਹਾ ਹੈ। ਅਸੀਂ ਸਾਰੀਆਂ ਹੀ ਕਲੀਸਿਆਵਾਂ ਨੂੰ, ਪ੍ਰਾਰਥਨਾ ਯੋਧਿਆਂ ਨੂੰ ਇਹ ਬੜੀ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਅਪ੍ਰੈਲ ਮਹੀਨੇ ਦੇ ਵਿੱਚ 5, 6 ਤੇ 7 ਤਰੀਕ ਨੂੰ ਸ਼ਾਮ ਦੇ ਪ੍ਰੋਗਰਾਮ ਹੋ ਰਹੇ ਆ, ਆਪਣੀਆਂ ਦੁਆਵਾਂ ਦੇ ਵਿੱਚ open door church khojewal ਨੂੰ ਯਾਦ ਰੱਖੋ, ਪਾਸਟਰ ਦਿਓਲ ਨੂੰ ਯਾਦ ਰੱਖੋ। ਮੈਂ ਆਪ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਮੈਂ ਧੰਨਵਾਦੀ ਹਾਂ। ਤੁਹਾਡੀਆਂ ਪ੍ਰਾਰਥਨਾਵਾਂ ਦੇ ਨਾਲ ਅਸੀਂ ਇਸ ਜਗ੍ਹਾ ਦੇ ਉੱਤੇ ਸ਼ਬਦ ਦੇ ਧਾਰੀ ਦਾ ਹੋਕਿਆ ਬੜੀ ਵੱਡੀ ਦਲੇਰੀ ਦੇ ਨਾਲ ਦੇ ਰਹੇ ਹਾਂ। ਮੈਂ ਉਮੀਦ ਕਰਦਾ ਕਿ ਤੁਸੀਂ ਸਾਡੀ ਇਸ ਬੇਨਤੀ ਨੂੰ ਸਵੀਕਾਰ ਕਰਕੇ ਜ਼ਰੂਰ ਸਾਡੇ ਲਈ ਪ੍ਰਾਰਥਨਾ ਕਰੋਗੇ, ਜਿਸ ਦੇ ਵਿੱਚ ਪੰਜਾਬ ਭਰ ਤੋਂ ਨਹੀਂ ਪਰ ਬਾਹਰਲੇ ਸੂਬਿਆਂ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਇਕੱਠੀਆਂ ਹੋ ਰਹੀਆਂ ਨੇ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਰਹਿਣ ਵਾਲੇ ਲੋਕਾਂ ਦੇ ਲਈ ਇੱਥੇ ਕੈਂਪਸ ਹੋਣਗੇ, ਜਿਹੜੀਆਂ ਸੰਗਤਾਂ ਦੂਰੋਂ ਆਉਣਗੀਆਂ।
ਰਹਿਣ ਦਾ ਪ੍ਰਬੰਧ ਹੋਵੇਗਾ ਅਤੇ ਤੁਸੀਂ ਇਹ ਦੁਆ ਕਰਨੀ ਹੈ ਔਰ ਆਪਣੇ ਵੱਡੇ ਦਾਨਾਂ ਦੇ ਨਾਲ ਇਸ ਵੱਡੇ ਪ੍ਰੋਗਰਾਮ ਦੇ ਵਿੱਚ ਆਪਣੀਆਂ ਵੱਡੀਆਂ ਬਲੇਸਿੰਗਸ ਨੂੰ ਲੈਣਾ ਆ। ਅਸੀਂ ਸਾਰੇ ਹੀ ਵਿਸ਼ਵਾਸੀਆਂ ਨੂੰ ਜਿਹੜੇ ਦੇਸ਼ ਭਰ ਵਿੱਚ ਅਤੇ ਦੁਨੀਆ ਭਰ ਦੇ ਵਿੱਚ ਵਸਦੇ ਹਨ, ਅਸੀਂ ਆਪ ਜੀ ਨੂੰ ਇਹ ਰਿਕੁਐਸਟ ਭੇਜਦੇ ਹਾਂ ਕਿ ਇਸ ਪ੍ਰੋਗਰਾਮ ਦੇ ਲਈ ਜੋ ਵੀ ਤੁਹਾਨੂੰ ਪਵਿੱਤਰ ਆਤਮਾ ਜੀ ਅਗਵਾਈ ਕਰਦੇ ਨੇ, ਆਪਣੇ ਵੱਡੇ ਦਾਨਾਂ ਨੂੰ ਭੇਜ ਕੇ ਪਰਮੇਸ਼ਵਰ ਦੇ ਘਰ ਵਿੱਚੋਂ ਆਪਣੀ ਵੱਡੀ ਬਲੇਸਿੰਗ ਨੂੰ ਪ੍ਰਾਪਤ ਕਰੋ। God bless you. ਆਪ ਸਾਰੀਆਂ ਸੰਗਤਾਂ ਨੂੰ, ਨੌਜਵਾਨ ਵੀਰਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਔਰ ਖੁੱਲਾ ਸੱਦਾ ਦਿੰਦੇ ਹਾਂ, ਪਿਆਰ ਭਰਿਆ ਸੱਦਾ ਦਿੰਦੇ ਹਾਂ। ਆਓ, open door church khojewal ਤੁਹਾਡਾ ਸਵਾਗਤ ਕਰਦਾ ਹੈ। ਅਸੀਂ ਆਪ ਜੀ ਦੇ ਸਫ਼ਰ ਸਫਲੀ ਅਤੇ ਜ਼ਿੰਦਗੀ ਦੀ ਸੁਖਦ ਕਾਮਨਾ ਕਰਦੇ ਹਾਂ। God bless you.